ਕਿਸੇ ਦੇ ਪਿਆਰ ਦੇ ਜਾਲ ਤੋਂ ਫਸਣ ਤੋਂ ਪਹਿਲਾਂ ਆਹ ਖਬਰ ਤੁਹਾਡੇ ਬੇਹੱਦ ਕੰਮ ਦੀ ਰਹਿਣ ਵਾਲੀ ਹੈ, ਜਿੱਥੇ ਇੱਕ ਪ੍ਰੇਮੀ ਦੇ ਵੱਲੋਂ ਆਪਣੀ ਪ੍ਰੇਮਿਕਾ ਦੇ ਨਾਲ ਅਜਿਹੀ ਹਰਕਤ ਕਰ ਦਿੱਤੀ, ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਦੱਸ ਦਈਏ ਕਿ ਕਪੂਰਥਲਾ ਦੇ ਵਿੱਚ ਇੱਕ ਪ੍ਰੇਮੀ ਦੇ ਵੱਲੋਂ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਆਪਣੀ ਪ੍ਰੇਮਿਕਾ ਦੇ ਉੱਤੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਵਿੱਚ ਪ੍ਰੇਮਿਕਾ ਜ਼ਖਮੀ ਹੋ ਗਈ ਤੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜ਼ਖਮੀ ਪੀੜਤ ਮਹਿਲਾ ਨੇ ਦੱਸਿਆ ਹੈ ਕਿ ਉਸਦੇ ਪ੍ਰੇਮੀ ਦੇ ਕੋਲ ਉਸ ਦੀਆਂ ਅਸ਼ਲੀਲ ਤਸਵੀਰਾਂ ਤੇ ਫੋਟੋਆਂ ਵੀ ਨੇ, ਜਿਸ ਦਾ ਕਿ ਪਹਿਲਾਂ ਸਮਝੌਤਾ ਵੀ ਹੋ ਚੁੱਕਿਆ ਤੇ ਲਗਾਤਾਰ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਸਨ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਪ੍ਰੀਤ ਕੌਰ ਆ।
ਹਾਂਜੀ, ਕੀ ਗੱਲ ਕੀ ਹੋਈ ਸੀ ਇਹ?
ਆ ਮੈਨੂੰ ਮੁੰਡਿਆਂ ਨੇ ਗੋਲੀ ਮਾਰੀ, ਤਿੰਨ ਮੁੰਡਿਆਂ ਨੇ, ਲਾ ਕ੍ਰਿਸ਼ ਲਾਹੌਰੀਆ, ਹਰਮਨ ਪੰਡਾਲ, ਸੂਰਜ ਥਾਪਰ ਮੇਨ ਆ।
ਇਹ ਗੋਲੀ ਕਿੱਥੇ ਮਾਰੀ ਤੁਹਾਨੂੰ?
ਇਹਨਾਂ ਨੇ ਉਹ ਰਾਣੇ ਦਫ਼ਤਰ ਵੱਲ, ਮੈਂ ਆਪਣੇ ਘਰੇ ਜਾਂਦੀ ਪਈ ਸੀ, ਇਹਨਾਂ ਨੇ ਮੈਨੂੰ ਦੇਖ ਲਿਆ ਕਿਤੇ, ਉੱਥੇ ਮੈਨੂੰ ਜ਼ੋਰ ਦੀ ਮਾਰੀ ਤੇ ਮੈਂ ਪਿੱਛੇ ਨੂੰ ਮੁੜ ਕੇ ਨਾ ਸੈਮਸੰਗ ਤੇ।
ਇਹਨਾਂ ਨਾਲ ਕੀ ਤੁਹਾਡੀ ਕੋਈ ਪੁਰਾਣੀ ਰੰਜਿਸ਼ ਚੱਲਦੀ ਹੈ?
ਹਾਂਜੀ, ਇਹ ਧਮਕੀਆਂ ਦਿੰਦਾ ਹੈ, ਮਾਰਨ ਕੁੱਟਦਾ ਬਹੁਤ ਜ਼ਬਰਦਸਤੀ ਸਾਡੇ ਘਰ ਵੜਿਆ ਆਉਂਦਾ ਆ। ਫੈਸਲਾ ਵੀ ਕੀਤਾ ਪਰ ਫਿਰ ਵੀ ਨਾ ਤੰਗ ਬਹੁਤ ਕਰਦਾ ਆ।
ਕਿਤੇ ਇਹ ਤਾਂ ਨਹੀਂ ਹੈਗਾ ਕਿ ਕਿਤੇ ਜਿਹੜੀ ਅਹ, ਤੁਹਾਨੂੰ ਬਲੈਕਮੇਲਿੰਗ ਕਰਦਾ ਵਾ?
ਬਲੈਕਮੇਲ ਕਰਦਾ ਆ, ਇੰਸਟਾ ਤੇ ਮੇਰੇ ਪਾਇਆ ਇਹਨੇ।
ਤਾਂ ਕਿਤੇ ਪੈਸੇ ਦੀ ਵੀ ਡਿਮਾਂਡ ਵਾ?
ਨਹੀਂ, ਸਿਰਫ ਪੈਸੇ ਪੂਸੇ ਵੀ ਖੋਹ ਕੇ ਲੈ ਜਾਂਦਾ, ਘਰੇ ਚੋਰੀ ਚਾਰੀ ਕਰਦਾ ਆ।
ਓਕੇ, ਤਾਂ ਹੁਣ ਤੁਸੀਂ ਕੀ ਮੰਗ?
ਇਹਦੇ ਕੋਲ ਅਸਲਾ ਆ, ਮੰਨਦੇ ਨਹੀਂ ਵੀ ਕੋਈ ਵੀ।
ਅੱਛਾ।
ਇਹ ਕੋਲ ਅਸਲੇ ਹੈਗੇ ਆ, ਅਸਲੇ ਦਾ ਵਪਾਰੀ ਆ ਇਹ।
ਤੇ ਇਸ ਸੰਬੰਧੀ ਤੁਸੀਂ ਪਹਿਲਾਂ ਵੀ ਕੰਪਲੇਂਟ ਪੁਲਿਸ ਨੂੰ ਕੀਤੀ ਪਈ?
ਮੈਂ ਬਹੁਤ ਵਾਰੀ ਕੀਤੀ ਕੰਪਲੇਨ। ਉਹਨਾਂ ਨੇ ਉਹਦਾ ਪਿਛਲੇ ਹਫ਼ਤੇ ਫੈਸਲਾ ਕਰਾਇਆ ਸੀਗਾ, ਉਦੋਂ ਕਹਿੰਦਾ ਸੀ ਨਹੀਂ ਕੁਛ ਕਰੂੰਗਾ, ਨਹੀਂ ਅਸੀਂ ਇਹਨਾਂ ਦੇ ਘਰ ਜਾਵਾਂਗੇ, ਨਾ ਲੈਣਾ ਨਾ ਦੇਣਾ।
ਉਹ ਮੈਡਮ, ਜਲਦੀ ਜਾਓ।
ਸਵੇਰੇ ਫੇਰ ਇਹਨਾਂ ਨੇ ਉਹੀ ਗੱਲ ਕਰ ਦਿੱਤੀ। ਅਸੀਂ ਦਰਖਾਸਤ ਦਿੱਤੀ ਤੇ ਇਹਨੇ ਨਾ ਸਾਡੇ ਤੋੜ ਭੰਨ ਕੀਤੀ।
ਉੱਥੇ ਸਿਵਲ ਹਸਪਤਾਲ ਦੇ ਡਾਕਟਰ ਦਾ ਬਿਆਨ ਸਾਹਮਣੇ ਆਇਆ ਕਿ ਮਹਿਲਾ ਦਾ ਇਲਾਜ ਕੀਤਾ ਜਾ ਰਿਹਾ ਹੈ। ਬਾਕੀ ਮੌਕੇ ਦੇ ਉੱਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ।
ਜੀ ਹਾਂਜੀ, ਸਾਡੇ ਕੋਲ ਇੱਕ ਲੇਡੀ ਆਈ ਹੈ ਜੀ, ਪੈਂਤੀ ਸਾਲ ਦੀ ਉਮਰ ਹੈ, ਉਹਦੇ ਪੱਟ ਤੇ ਗੋਲੀ ਵੱਜੀ ਹੈ ਜੀ। ਸਰਕੂਲਰ ਰੋਡ ਤੇ ਇੰਸੀਡੈਂਟ ਹੋਇਆ, ਗੋਲੀ ਆਰ ਪਾਰ ਹੋ ਗਈ ਤੇ ਮਰੀਜ਼ ਦੀ ਹਾਲਤ ਠੀਕ ਹੈ, ਪਰ ਹੁਣ ਅਗਲੀ ਅਸੀਂ ਕਾਰਵਾਈ ਲਈ ਜਾਂ interview ਇੰਟਰਵੈਂਸ਼ਨ ਲਈ ਮਰੀਜ਼ ਨੂੰ ਭੇਜ ਰਹੇ ਹਾਂ।
ਗੋਲੀ ਨਿਕਲ ਗਈ ਹੈ ਕਿ ਹਲੇ?
ਜੀ, ਗੋਲੀ ਨਿਕਲ ਗਈ ਹੈ, ਹਾਂਜੀ।
ਨਿਕਲ ਗਈ ਹੈ, ਤਾਂ ਕਿਤੇ ਰੈਫਰ ਕਰਨ ਦੀ ਲੋੜ ਤਾਂ ਨਹੀਂ ਪੈਣੀ?
ਨਹੀਂ, ਪੇਸ਼ੈਂਟ ਨੂੰ ਅਸੀਂ ਰੈਫਰ ਕਰਾਂਗੇ ਇੱਕ ਵਾਰੀ ਸਰਜੀਕਲ ਓਪੀਨੀਅਨ ਲਈ।
ਡਾਕਟਰ ਸਾਹਿਬ, ਜਿਹੜੀ ਗੋਲੀ ਲੱਗੀ ਆ ਇਹ ਉਹ ਕੋਈ ਅਹ, ਮਤਲਬ ਆਮ ਗੋਲੀਆਂ ਵਾਂਗੂ ਗੋਲੀ ਹੈ, ਕੋਈ ਸ਼ਾਰਪ ਆ ਜਾਂ ਕਿੱਦਾਂ ਵਾ?
ਜੀ, ਇਹ ਅਗਲੀ ਹੁਣ ਆਪਾਂ ਨੂੰ ਐਕਸਰੇ ਜਾਂ ਸੀਟੀ ਸਕੈਨ ਤੋਂ ਜ਼ਿਆਦਾ ਇਨਵੈਸਟੀਗੇਸ਼ਨ ਤੋਂ ਅੱਗੇ ਆਪਾਂ ਨੂੰ ਪਤਾ ਲੱਗੂਗਾ।
ਉਹਦਾ ਪੇਸ਼ੈਂਟ ਦੀ ਹਾਲਤ ਜਿਹੜੀ ਆ ਉਹ ਖਤਰੇ ਤੋਂ ਬਾਹਰ?
ਪੇਸ਼ੈਂਟ ਦੀ ਹਾਲਤ ਹਾਂਜੀ, ਖਤਰੇ ਤੋਂ ਬਾਹਰ ਹੈ।
ਸਰ, ਕੀ ਨਾਮ ਹੈ ਪੇਸ਼ੈਂਟ ਦਾ?
ਜੀ, ਪੇਸ਼ੈਂਟ ਦਾ ਨਾਮ ਮਨਪ੍ਰੀਤ ਕੌਰ ਹੈ ਜੀ।
ਹਾਂਜੀ, ਤਾਂ ਕੀ ਐਡਰੈਸ ਕੀ ਇਹਨਾਂ ਦਾ ਤੇ ਦੱਸਿਆ ਜੀ?
ਜੀ, ਇਹ ਇੱਥੋਂ ਦੇ ਲੋਕਲ ਹੀ ਕਪੂਰਥਲਾ ਦੇ ਰਹਿਣ ਵਾਲੇ ਹੈ ਜੀ।
ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਇੱਕ ਲੜਕੀ ਜਿਸ ਦੀ ਉਮਰ ਕ- ਅ, ਪੈਂਤੀ ਸਾਲ ਹੈਗੀ ਹੈ, ਉਹਦਾ ਨਾਮ ਮਨਪ੍ਰੀਤ ਕੌਰ ਹੈਗਾ, ਜਿਹੜੀ ਬ੍ਰੈਡ ਫੈਕਟਰੀ ਦੇ ਨੇੜੇ ਰਹਿੰਦੀ ਹੈ।
ਇਹਦੇ ਮਤਲਬ ਕਿਸੇ ਇੱਕ ਨਾਮ ਆਪਣਾ ਸੂਰਜ ਥਾਪਰ ਦੇ ਨਾਮ ਦੇ ਮੁੰਡੇ ਨੇ ਇਹਦੇ ਅਹ, ਗੋਲੀਆਂ ਮਾਰੀਆਂ। ਇੱਕ ਗੋਲੀ ਲੱਗੀ ਇਹਦੇ ਪੈਰ ਤੇ, ਬਾਕੀ ਸਟੇਬਲ ਹੈਗੀ ਲੜਕੀ। ਤੇ ਇਹਦੇ ਨਾਲ ਦੋ ਮੁੰਡੇ ਹੋਰ ਆਏ ਸੀਗੇ, ਬੁਲਟ ਤੇ ਆਏ ਸੀਗੇ, ਉਹਨਾਂ ਦਾ ਨਾਮ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ। ਤੇ ਇਹ ਮੈਰਿਡ ਹੈਗੀ ਆ, ਸੈਪਰੇਟ ਰਹਿੰਦੀ ਆਪਣੇ ਹਸਬੈਂਡ ਤੋਂ, ਤੇ ਜਿਹੜਾ ਬਾਕੀ ਕਾਰਵਾਈ ਹੈਗੀ ਆ ਉਹ ਇਨਵੈਸਟੀਗੇਸ਼ਨ ਦਾ ਹਿੱਸਾ।
ਇਸ ਸਰ, ਜਿਹੜੀ ਗੋਲੀ ਹੈਗੀ ਆ, ਇਹ ਚੱਲੀ ਕਿੱਥੇ, ਕਿਹੜੀ ਜਗ੍ਹਾ ਚਲਾਈ ਹੈ?
ਇਹ ਵੀ ਸਰਕੂਲਰ ਰੋਡ ਜਿਹੜਾ ਹੈਗਾ ਆ ਉੱਥੇ।
ਕੀ ਕਾਰਨ ਕੀ ਪਤਾ ਨਹੀਂ ਲੱਗਾ ਕਿਸ ਕਾਰਨ ਗੋਲੀ ਚਲਾਈ?
ਇਹ ਹਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਅਜੇ ਤੇ ਅੱਧਾ ਘੰਟਾ ਵੀ ਨਹੀਂ ਹੋਇਆ।
ਤੇ ਜਿਹੜੇ ਬੰਦੇ, ਜਿਹੜੀ ਲੇਡੀਜ਼ ਆ ਜਿਹੜੀ ਉਪਚਾਰ ਲਈ ਇਸ ਵੇਲੇ ਐਡਮਿਟ ਆ, ਉਹ ਕੀ ਦੱਸ ਰਹੇ, ਕਿਹੜੇ ਬੰਦਿਆਂ ਨੇ ਗੋਲੀ ਚਲਾਈ?
ਉਹਨੇ ਸੂਰਜ ਥਾਪਰ ਦਾ ਨਾਮ ਲਿਆ ਹੈਗਾ ਇੱਕ ਤੇ ਬਾਕੀ ਦੋ ਮੁੰਡੇ ਹੋਰ ਹੈਗੇ।
ਜਿਹੜੇ ਦੋ ਬੰਦੇ, ਉਹਨਾਂ ਦਾ ਕੀ ਨਾਮ ਆ?
ਉਹ ਹਜੇ ਡਿਸਕਲੋਜ਼ ਨਹੀਂ ਕਰ ਸਕਦੇ ਆਪਾਂ।
ਸਰ, ਕੀ ਲੱਗਦਾ ਕੀ ਹੈ, ਇਹ ਕੋਈ ਪੁਰਾਣੀ ਕੋਈ ਰੰਜਿਸ਼ ਵੀ ਹੋ ਸਕਦੀ ਹੈ ਕਿ ਕਿਤੇ ਕੋਈ ਪ੍ਰੇਮ ਦਾ ਕੋਈ ਇੱਧਰ ਕੋਈ ਚੱਕਰ?
ਦੇਖੋ, ਹਜੇ ਤੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਹਜੇ ਵਕੂਏ ਨੂੰ ਹਜੇ ਅੱਧਾ ਘੰਟਾ ਵੀ ਨਹੀਂ ਹੋਇਆ ਤੇ ਆਪਾਂ ਹਜੇ ਬਿਆਨ ਲਿਖਦੇ ਪਏ ਹੈਗੇ ਆ। ਉਸ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਆਊਗੀ ਉਹਦੇ ਤੁਹਾਨੂੰ ਦੱਸਾਂਗੇ।
ਸਰ, ਕੋਈ ਸੀਸੀਟੀਵੀ ਕੈਮਰਾ ਫੁਟੇਜ ਕੋਈ ਸਾਹਮਣੇ?
ਬ੍ਰਦਰ, ਹਜੇ ਜਸਟ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹਜੇ ਪੰਦਰਾਂ ਵੀਹ ਮਿੰਟ ਵੀ ਨਹੀਂ ਹੋਏ ਤੇ ਆਪਾਂ ਜਦੋਂ ਵੀ ਕੋਈ ਆਊਗਾ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ।
Thank you.
ਧੰਨਵਾਦ।
ਖੈਰ, ਦੇਖਿਆ ਜਾਵੇ ਤਾਂ ਇੱਕ ਪਾਸੇ ਤਾਂ ਪ੍ਰੇਮੀ ਪ੍ਰੇਮਿਕਾ ਦੇ ਵੱਲੋਂ ਪਿਆਰ ਦੇ ਦਾਅਵੇ ਕੀਤੇ ਜਾਂਦੇ ਨੇ ਤੇ ਇੱਕ ਦੂਜੇ ਦੇ ਨਾਲ ਜ਼ਿੰਦਗੀ ਕੱਟਣ ਦੀਆਂ ਕਸਮਾਂ ਤੱਕ ਖਾਧੀਆਂ ਜਾਂਦੀਆਂ ਨੇ, ਪਰ ਦੂਜੇ ਪਾਸੇ ਨਿੱਕੀਆਂ ਜਿਹੀਆਂ ਗੱਲਾਂ ਪਿੱਛੇ ਇੱਕ ਦੂਜੇ ਦੇ ਜਾਨ ਦੇ ਦੁਸ਼ਮਣ ਵੀ ਬਣ ਜਾਂਦੇ ਨੇ। Haqeeqat TV Punjabi ਲਈ ਕਸ਼ haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।